ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਆਪਣੇ ਚੈਨਲ ਵਾਲੇ ਤੇ YouTube ਵਾਲੇ ਦੋਸਤਾਂ ਨੂੰ। ਆਪਾਂ ਜਾ ਰਹੇ ਹਾਂ ਜੀ ਇਸ ਟਾਈਮ ਰਾਜਸਥਾਨ ਤੇ ਅੱਜ ਦੇ ਆਪਣੇ ਟੂਰ ਦੇ ਨਾਲ ਨੇ ਸੋਨੀ ਗਿੱਲ ਤੇ ਪਿੰਦੀ ਸੁਲਹਾਣੀ ਤੇ ਸੁਰਮੁਖ ਸੁਲਹਾਣੀ, ਜਿਨ੍ਹਾਂ ਨੂੰ ਤੁਸੀਂ ਵੈਦ ਕਰਕੇ ਵੀ ਜਾਣਦੇ ਹੋਵੋਗੇ। ਤੇ ਗੁਲਾਬੀ ਪੱਗ ਵਾਲੇ ਆ ਵੈਦ ਸੁਰਮੁਖ ਸਿੰਘ ਜੀ। ਅੱਜ ਦਾ ਆਪਣਾ ਸਫ਼ਰ ਸਵੇਰ 3 ਵਜੇ ਤੋਂ ਸ਼ੁਰੂ ਹੋਇਆ ਸੀ। ਇਸ ਟਾਈਮ ਆਪਾਂ ਲਾਡਨ ਸ਼ਹਿਰ ਲੰਘ ਕੇ ਤੇ ਕਿਸ਼ਨਗੜ੍ਹ ਤੋਂ ਪਿੱਛੇ ਆਪਾਂ ਲਾਡਨ ਸ਼ਹਿਰ ਲੰਘ ਗਏ ਆ। ਰਾਤ ਨੂੰ ਆਪਾਂ ਸਟੇ ਕਰਾਂਗੇ ਰਸਤੇ ਦੇ ਵਿੱਚ। 10-11 ਵਜੇ ਤੱਕ ਆਪਾਂ ਸਫ਼ਰ ਕਰਾਂਗੇ। ਉਸ ਤੋਂ ਬਾਅਦ ਆਪਾਂ ਕੋਈ ਵਧੀਆ ਢਾਬਾ ਦੇਖ ਕੇ ਜਾਂ ਕੋਈ ਹੋਟਲ ਦੇਖ ਕੇ ਰੈਸਟ ਕਰਾਂਗੇ ਸੁਬਾਹ ਤਾਈਂ। ਫਿਰ ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬੂੰਦੀ ਵਾਲੀ ਸੁਰੰਗ। ਪਹਿਲਾਂ ਵੀ ਆਪਾਂ ਤੁਹਾਨੂੰ ਆਪਣੀਆਂ ਵੀਡੀਓ ਦੇ ਵਿੱਚ ਦਿਖਾਈ ਹੋਈ ਆ ਤੇ ਕੱਲ੍ਹ ਨੂੰ ਵੀ ਆਪਾਂ ਉਸ ਸੁਰੰਗ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਕਿਉਂਕਿ ਆਪਾਂ ਜਦੋਂ ਉੱਧਰੋਂ ਸੀਜ਼ਨ ਲਾ ਕੇ ਵਾਪਸ ਆਏ ਸੀ, ਉਦੋਂ ਆਪਾਂ ਗੱਡੀ ਚਲਾਉਣ ਵਾਲੇ ਇਕੱਲੇ ਸੀ। ਇਸ ਕਰਕੇ ਰਸਤੇ ਦੇ ਵਲੌਗ ਘੱਟ ਹੀ ਬਣੇ ਤੁਹਾਡੇ ਨਾਲ। ਹੁਣ ਆਪਾਂ ਦੋ ਜਣੇ ਆ, ਨਾਲ ਆ ਮੇਰੇ ਸੋਨੀ ਗਿੱਲ ਗੱਡੀ ਚਲਾਉਣ ਨੂੰ। ਇਸ ਕਰਕੇ ਆਪਣੇ ਕੋਲੇ ਵਲੌਗ ਬਣਾਉਣ ਦਾ ਖੁੱਲ੍ਹਾ ਟਾਈਮ ਆ। ਰਸਤੇ ਦੇ ਵਿੱਚ ਅਸੀਂ ਜਾ ਰਹੇ ਹਾਂ। ਪਹਿਲਾਂ ਵਲੌਗ ਆਪਾਂ ਥੋੜ੍ਹਾ ਚਿਰ ਪਹਿਲਾਂ ਸਟਾਰਟ ਕਰਨ ਲੱਗੇ ਸੀਗੇ ਤੇ ਸੂਰਜ ਸਿੱਧਾ ਪੈਂਦਾ ਕਰਕੇ ਥੋੜ੍ਹਾ ਵੀਡੀਓ ਦੇ ਵਿੱਚ ਦਿੱਕਤ ਆਉਂਦੀ ਸੀ। ਅਸੀਂ ਕਿਹਾ ਚਲੋ ਘੰਟਾ ਅੱਧਾ ਘੰਟਾ ਠਹਿਰ ਕੇ ਤੁਹਾਡੇ ਨਾਲ ਵਲੌਗ ਸਾਂਝੇ ਕੀਤੇ ਜਾਣ। ਮੁੰਡੇ ਚਾਹ ਚੂਹ ਪੀ ਕੇ ਕਾਇਮ ਹੋ ਗਏ ਆ। ਮੈਂ ਕਿਹਾ ਵੀ ਚਾਹ ਚੂਹ ਪੀ ਲਓ, ਗੱਲਾਂ ਸੁਣਾਉਣ ਵਾਸਤੇ ਕਾਇਮ ਆ। ਕਰ ਸਕਦੇ ਆ। ਪਿੰਦੀ, ਕਿਵੇਂ ਦਾ ਰਿਹਾ ਸਫ਼ਰ ਫਿਰ ਤੁਹਾਡਾ? ਉਹ ਪਿੰਦੀ ਸੁਲਹਾਣੀ। ਇਹ ਬਸ ਗੱਲਾਂ ਨਾ ਵੈਸੇ ਕਰਨ ਜੋਗੇ ਹੀ ਆ, ਕੈਮਰੇ ਸਾਹਮਣੇ ਗੱਲਾਂ ਨਹੀਂ ਕਰ ਸਕਦੇ ਇਹ ਬੰਦੇ। ਜਿੰਨਾ ਮਰਜ਼ੀ ਇਹਨਾਂ ਨੂੰ ਕੈਮਰੇ ਸਾਹਮਣੇ ਬੁਲਾ ਲਓ, ਪਰ ਇਹਨਾਂ ਨੇ ਬੋਲਣਾ ਨਹੀਂ ਕੈਮਰੇ ਦੇ ਸਾਹਮਣੇ। ਇਹ ਲਾਡਨ ਸ਼ਹਿਰ ਤੋਂ ਰਤਨਗੜ੍ਹ ਵਾਲਾ ਰੋਡ ਆ ਜੀ, ਜਿਸ ਤੇ ਇਸ ਟਾਈਮ ਆਪਾਂ ਜਾ ਰਹੇ ਹਾਂ। ਇਹ ਦੇਖ ਲਓ ਸਾਈਡ ਦਾ ਵਿਊ ਕਿਸ ਤਰ੍ਹਾਂ ਲੱਗਾ ਤੁਹਾਨੂੰ, ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ, ਸਾਨੂੰ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਅਸੀਂ ਤੁਹਾਡੇ ਨਾਲ ਹਰ ਵਕਤ ਹਰ ਸਫ਼ਰ ਦੀ ਵੀਡੀਓ ਤੇ ਬਲੌਗ ਤੁਹਾਡੇ ਨਾਲ ਬਣਾਉਂਦੇ ਰਹਿੰਦੇ ਹਾਂ। ਤੁਸੀਂ ਵੀ ਸਾਡਾ ਸਹਿਯੋਗ ਜ਼ਰੂਰ ਦਿਆ ਕਰੋ। ਇਸ ਟਾਈਮ ਆਪਣਾ ਰੂਪਾ ਸੁਲਹਾਣੀ ਮਿਸ ਆ। ਮੈਨੂੰ ਪਤਾ ਨਹੀਂ ਲੱਗਾ ਵੀ ਉਹ ਪਿੰਡ ਹੈਗਾ, ਕਿਉਂਕਿ ਮੈਨੂੰ ਕਹਿੰਦਾ ਸੀ ਮੈਂ ਹਜ਼ੂਰ ਸਾਹਿਬ ਜਾਣਾ ਹੈ। ਇਸ ਕਰਕੇ ਮੈਂ ਵੀ ਫੋਨ ਨਹੀਂ ਕੀਤਾ ਤੇ ਉਹਦਾ ਵੀ ਫੋਨ ਨਹੀਂ ਆਇਆ ਕਾਫੀ ਦਿਨਾਂ ਤੋਂ। ਮੈਂ ਕਿਹਾ ਸ਼ਾਇਦ ਹਜ਼ੂਰ ਸਾਹਿਬ ਚਲਾ ਗਿਆ ਹੋਊਗਾ। ਤੇ ਅੱਜ ਜਦੋਂ ਅਸੀਂ ਰਸਤੇ ਦੇ ਵਿੱਚ ਆ ਰਹੇ ਸੀ ਤਾਂ ਉਸ ਟਾਈਮ ਫੋਨ ਆਇਆ ਉਹਦਾ। ਤੇ ਉਸ ਟਾਈਮ ਅਸੀਂ ਕਾਫੀ ਅੱਗੇ ਆ ਚੁੱਕੇ ਸੀ ਤੇ ਉਹ ਕਹਿੰਦਾ ਵੀ ਮੈਂ ਨਹੀਂ ਗਿਆ ਹਜੇ ਹਜ਼ੂਰ ਸਾਹਿਬ, ਨਹੀਂ ਤਾਂ ਆਪਾਂ ਉਹਨੂੰ ਵੀ ਨਾਲ ਲੈ ਕੇ ਆਉਣਾ ਸੀ। ਤੁਹਾਨੂੰ ਪਤਾ ਵੀ ਉਹ ਗੱਲਾਂ ਤੁਹਾਨੂੰ ਸੁਣਾਉਂਦਾ ਵਧੀਆ, ਇਹ ਤਾਂ ਸਾਰੇ ਮੈਸੀ ਬੰਦੇ ਆ, ਕਿਉਂਕਿ ਸੋਨੀ ਗਿੱਲ ਨਾਲ ਤਾਂ ਆਪਾਂ ਤੁਹਾਡੀਆਂ ਗੱਲਾਂ ਕਰਵਾ ਦੇਣੀਆਂ ਸੀ। ਇਹ ਬੰਦਾ ਇਸ ਟਾਈਮ ਗੱਡੀ ਚਲਾ ਰਿਹਾ ਤੇ ਮਗਰਲਿਆਂ ਦੀ ਬੋਲਤੀ ਵੈਸੇ ਹੀ ਬੰਦ ਆ, ਇਹ ਕੋਈ ਗੱਲ ਸੁਣਾਉਣ ਜੋਗੇ ਨਹੀਂ ਗੇ। ਕਿਉਂ ਰਮਨ ਜੀ, ਕੋਈ ਕਰਨੀ ਆ ਦਰਸ਼ਕਾਂ ਨਾਲ ਗੱਲ? ਹਾਂ।
ਬਸ ਠੀਕ ਠਾਕ।
ਰੂਪਾ ਇਸ ਗੱਲੋਂ ਵਧੀਆ ਸੀ, ਉਹਨੇ ਐਨ ਕੜਕੜੀਆਂ ਚੋਣੀਆਂ ਚੋਣੀਆਂ ਸੁਣਾਉਣੀਆਂ ਨੇ।
ਵੈਦ ਜੀ ਰਾਤ ਵੈਦ ਜੀ ਰਾਜਸਥਾਨ ਚ ਜੜੀ ਬੂਟੀਆਂ ਲੱਭਣਗੇ ਪਹਾੜਾਂ ਦੇ ਇੱਧਰ।
ਹਾਂ, ਜੜੀ ਬੂਟੀਆਂ ਵੱਲ ਧਿਆਨ ਉਹਦਾ।
ਜੜੀ ਬੂਟੀਆਂ ਦੇਖ ਰਿਹਾ ਮਾਰੂਥਲ ਚੋਂ।
ਅੱਛਾ ਅੱਛਾ, ਕਾਹਦੀ ਦਵਾਈ ਬਣਾਉਂਦਾ ਇਹ?
ਦਵਾਈ ਸਾਰੇ ਤਰ੍ਹਾਂ ਦੀ ਬਣਾਉਂਦਾ ਇਹ।
ਸਾਰੇ ਤਰ੍ਹਾਂ ਦੀ ਬਣਾ ਲੈਂਦਾ।
ਇਹਦਾ ਪੇਜ ਹੈਗਾ, ਉੱਥੇ ਦੱਸਦਾ ਇਹ।
ਠੀਕ ਆ। ਇਹ ਸੋਨੀ ਦਾ ਖਾਸ ਕਰਕੇ ਪੀਏ ਵੀ ਆ ਤੇ ਬਾਊਂਸਰ ਵੀ ਕਹਿ ਸਕਦੇ ਆ ਆਪਾਂ ਇਹਨੂੰ, ਕਿਉਂਕਿ ਸਰੀਰ ਪੱਖੋਂ ਬਾਊਂਸਰ ਆ ਤੇ ਵੈਸੇ ਪੀਏ ਵੀ ਆ ਇਹ ਸੋਨੀ ਗਿੱਲ ਦਾ। ਤੇ ਹਰ ਵਕਤ ਨਾਲ ਰਹਿੰਦਾ ਇਹ ਬੰਦਾ, ਗੂੜ੍ਹੀ ਯਾਰੀ ਦੋਸਤੀ ਇਹਨਾਂ ਦੀ। ਆਹ ਤਾਂ ਅਸੀਂ ਅੱਜ ਹੀ ਚੱਕਿਆ ਇੱਕ, ਤੇ ਇਹ ਕਿਹਾ ਚਲੋ ਚਾਰ ਜਣੇ ਗੱਲਾਂ ਮਾਰਦੇ ਜਾਵਾਂਗੇ, ਪਰ ਗੱਲਾਂ ਨਹੀਂ ਇਹ ਸੁਣਾਉਂਦੇ ਸਾਨੂੰ। ਬੰਦੇ ਥੋੜੇ ਜਿਹੇ ਮਿਸ ਹੀ ਲੱਗਦੇ ਆ। ਇਹ ਕਹਿੰਦੇ ਨੇ ਮਿਸ ਪਟਾਕਾ, ਇਹ ਬਸ ਮਿਸ ਪਟਾਕੇ ਵਾਲੀ ਗੱਲ ਹੈ ਇਹਨਾਂ ਦੀ, ਹੈ ਨਹੀਂ ਇਹਨਾਂ ਦੇ ਵਿੱਚ ਤੰਤ। ਆਹ ਕੈਮਰੇ ਤੋਂ ਬਾਅਦ ਵੀ ਕੋਈ ਖਾਸ ਗੱਲਾਂ ਨਹੀਂ, ਉਂਝ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕੈਮਰਾ ਦੇਖ ਕੇ ਤਾਂ ਪਤਾ ਨਹੀਂ ਇਹਨਾਂ ਬੰਦਿਆਂ ਨੂੰ ਕੀ ਹੋ ਜਾਂਦਾ, ਬੋਲਤੀ ਇਹਨਾਂ ਦੀ ਕਿਉਂ ਬੰਦ ਹੋ ਜਾਂਦੀ। ਇਹ ਕੈਮਰੇ ਸਾਹਮਣੇ ਬੋਲੋ ਬੋਲੋ, ਜੋ ਕੁਛ ਆਉਂਦਾ ਗੱਲਾਂ ਕਰਨੀਆਂ ਤੁਸੀਂ ਬੋਲੀ ਚੱਲੋ, ਆਪਦੇ ਦਿਲ ਦੀਆਂ ਗੱਲਾਂ ਕਰੋ ਦੋਸਤਾਂ ਦੇ ਨਾਲ, ਪਰ ਨਹੀਂ, ਸੰਗ ਜਾਂਦੇ ਆ ਮੁੰਡੇ, ਗੱਲਾਂ ਨਹੀਂ ਕਰਦੇ।
ਕੱਲ੍ਹ ਨੂੰ ਆਪਾਂ ਬੂੰਦੀ ਪਾਰ ਕਰਾਂਗੇ ਤੇ ਤੁਹਾਡੇ ਨਾਲ ਆਪਾਂ ਕੱਲ੍ਹ ਨੂੰ ਬੂੰਦੀ ਦਾ ਵਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਅੱਜ ਅਸੀਂ ਕਿਸ਼ਨਗੜ੍ਹ, ਹਨੇਰਾ ਹੋ ਜਾਣਾ ਜੀ ਸਾਨੂੰ ਕਾਫੀ, ਨਹੀਂ ਤਾਂ ਆਪਾਂ ਕਿਸ਼ਨਗੜ੍ਹ ਤੁਹਾਨੂੰ ਪੱਥਰ ਦੀਆਂ ਮੂਰਤਾਂ ਦਿਖਾਉਂਦੇ, ਤੇ ਇਸ ਕਰਕੇ ਆਪਾਂ ਨੂੰ ਹਨੇਰਾ ਹੋ ਜਾਣਾ। ਇਸ ਕਰਕੇ ਅਸੀਂ ਵਲੌਗ ਕਿਹਾ ਚਲੋ ਤੁਹਾਡੇ ਲਈ ਹੁਣ ਹੀ ਬਣਾ ਲਈਏ। ਚਲੋ ਠੀਕ ਆ ਦੋਸਤੋ, ਅੱਜ ਦਾ ਵਲੌਗ ਆਪਣਾ ਇੰਨਾ ਹੀ ਆ। ਆਪਣਾ ਚੈਨਲ YouTube Harjot vlog ਸੇਖੋਂ ਸੁਲਹਾਣੀ ਵਾਲਿਆਂ ਨੂੰ ਸਬਸਕ੍ਰਾਈਬ ਕਰ ਲਓ। ਆਪਣਾ ਪੇਜ ਕੰਬਾਈਨ ਲਵਰ, ਉੱਤੇ ਵੀ ਸ਼ੇਅਰ ਕਮੈਂਟ ਕਰਿਆ ਕਰੋ, ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਆ Harjot vloge, ਉਹਨੂੰ ਵੀ ਲਾਈਕ ਕਰੋ। ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਲਵ you.